ਡਰਨ ਵਾਲੀ ਕੀ ਬਣਾਵਾ ਮੂਵੀ ਤੇਰੀ? ਬੋਲ- ਬੋਲਦਾ ਕਿਵੇਂ ਤੂੰ?
ਸਾਡੀ ਸਟੇਜ ਤੇ ਆ ਕੇ ਗੰਦ ਪਾਈ ਜਾਂਦੇ ਆ।
ਯਾਰ, ਤੇਰੀ ਸਟੇਜ ਤੇ ਕੌਣ ਹੈ?
ਸਾਡੀ ਸਟੇਜ ਤੇ ਤਾਂ ਖੜਾ ਯਾਰ।
ਕੌਣ ਹੈ ਤੇਰੀ ਸਟੇਜ?
ਆਹ ਧੱਕਾ ਕਰ ਰਿਹਾ, ਦੇਖੋ,
ਆ ਕੱਪੜੇ ਪਾੜਤੇ ਯਾਰ ਤੁਸੀਂ ਬੰਦੇ ਦੇ।
ਆਹ ਦੇਖੋ, ਆਹ ਦੇਖੋ।
ਆ ਦੇਖ,
ਅਸੀਂ ਕੋਈ ਗੱਲ ਇੱਕ ਮਿੰਟ ਖੜਦਾ, ਛੱਡ ਤੂੰ ਤੂੰ ਇੱਕ ਮਿੰਟ।
ਮੈਂ ਕਹੀਦਾ ਜਾਂ ਨਹੀਂ, ਹੋਰ ਕੀ ਹੈ? ਆਹ ਦੇਖੋ ਜੀ, ਪੰਜਾਬ ਪੁਲਿਸ, ਐਸਐਚਓ ਕਰਨਦੀਪ ਸਿੰਘ ਇਹ ਧੱਕਾ ਕਰ ਰਹੇ ਆ।
ਮੂਵੀਆਂ ਬਣਾ ਲਾ ਮੇਰੀਆਂ, ਤੂੰ ਬਣਾ ਲਾ ਜਿੰਨੀਆਂ ਬਣਾਉਣੀਆਂ। ਕੀ ਕੀ ਧੱਕਾ ਕੀਤਾ?
ਆਹ ਧੱਕਾ ਕਰ ਰਿਹਾ, ਦੇਖੋ,
ਕੀ ਧੱਕਾ ਕੀਤਾ?
ਆ ਕੱਪੜੇ ਪਾੜਤੇ ਯਾਰ ਤੁਸੀਂ ਬੰਦੇ ਦੇ।
ਕੀ ਧੱਕਾ ਕੀਤਾ?
ਆਹ ਦੇਖੋ, ਆਹ ਦੇਖੋ,
ਆ ਦੇਖ,
ਤੂੰ ਬਣਾ ਲਾ ਯਾਰ, ਮੂਵੀ ਬਣਾ ਲਾ ਮੇਰੀ, ਬਣਾ ਲਾ, ਬਣਾ ਲਾ ਮੇਰੀ, ਬਣਾ ਲਾ, ਬਣਾ ਲਾ।
ਬੀਬੀ ਕਰ, ਕੋਈ ਗੱਲ ਨੀ, ਤੁਹਾਡੀ ਬਣਾ ਲਈ, ਸਾਰਿਆਂ ਦੀ ਆਜੂ, ਕੋਈ ਗੱਲ ਨਹੀਂ।
ਅਸੀਂ ਡਰਦੇ ਆ ਤੇਰੀ ਮੂਵੀ ਤੋਂ।
ਡਰਨ ਵਾਲੀ ਕੀ ਗੱਲ ਆ? ਤੂੰ ਬੋਲਦਾ ਕਿਵੇਂ ਆ?
ਕਾਹਦਾ ਪ੍ਰਭਾਵ ਆ?
ਡਰਨ ਵਾਲੀ ਕੀ ਗੱਲ ਆ?
ਇਸ ਗੱਲ ਦਾ ਪ੍ਰਭਾਵ ਯਾਰ?
ਡਰਨ ਵਾਲੀ ਕੀ ਗੱਲ ਬਣਾਵਾ ਮੂਵੀ ਤੇਰੀ?
ਇੱਕ ਮਿੰਟ,
ਬੋਲ- ਬੋਲਦਾ ਕਿਵੇਂ ਤੂੰ?
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ, ਸਾਡੀ ਸਟੇਜ ਤੇ ਆ ਕੇ, ਆਹ ਸਟੇਜ ਤੇ ਆ ਕੇ, ਆਹ ਸਟੇਜ ਤੇ,
ਤੁਸੀਂ ਸਾਡੇ ਗੱਲ ਪਾਇਓ। ਪਤਾ ਲੱਗੇ ਅਸੀਂ ਲੈ ਕੇ ਕਿੱਧਰ ਚੱਲੇ ਆ ਯਾਰ? ਅਸੀਂ ਕੌਣ ਲੈ ਕੇ ਚੱਲੇ ਆ? ਕੌਣ ਕੌਣ ਲੈ ਕੇ ਚੱਲੇ ਆ?
ਫਿਰ ਤੁਸੀਂ ਮਗਰ ਕਿਉਂ ਪਿਆ ਬਾਈ ਜੀ?
ਆਹ ਸਟੇਜ ਤੇ ਆ ਕੇ, ਆਹ ਸਟੇਜ ਤੇ ਆ ਕੇ ਪੰਜਾਬ
ਤੂੰ ਸਾਡੇ ਗੱਲ ਕਿਉਂ ਪੈਂਦਾ?
ਵੀਰ ਜੀ, ਇਹ ਗੱਲ
ਪੁਲਿਸ
ਤੂੰ
ਨਹੀਂ ਨਹੀਂ ਨਹੀਂ, ਤੁਹਾਡੀ
ਧੱਕਾ
ਸਾਡੇ ਗੱਲ ਕਿਉਂ ਪੈਂਦਾ?
ਤੁਸੀਂ ਮੇਰੇ ਮੋਬਾਈਲ ਨੂੰ ਹੱਥ ਨੀ ਲਾ ਸਕਦੇ।
ਕਰ ਰਹੀ ਆ। ਸਾਡੀ ਸਟੇਜ ਤੇ ਆ ਕੇ ਹਮਲਾ ਕਰਤਾ।
ਮੋਬਾਈਲ ਨੂੰ ਕਿਵੇਂ ਹੱਥ ਲਾ ਸਕਦੇ ਤੁਸੀਂ?
ਆਹ ਸਾਡੀ ਸਟੇਜ ਤੇ ਆ ਕੇ ਹਮਲਾ ਕਰਕੇ ਆਹ ਦੇਖੋ ਕੱਪੜੇ ਪਾੜ ਤੇ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕਰ ਰਹੇ ਆ।
ਕੀ ਧੱਕਾ ਕੀਤਾ ਤੇਰੇ ਨਾਲ? ਕੀ ਧੱਕਾ ਹੋਇਆ ਤੇਰੇ ਨਾਲ? ਤੂੰ ਸਾਡੇ ਗੱਲ ਪਿਆ ਸਰਦਾਰ ਸਾਹਿਬ, ਤੂੰ ਸਾਡੇ ਗੱਲ ਪਿਆ, ਤੂੰ ਸਾਡੇ ਗੱਲ ਪਿਆ, ਤੂੰ ਸਾਡੇ ਗੱਲ ਪਿਆ।
ਅਸੀਂ ਤੇਰੇ ਕੋਲੇ ਚੱਲ ਕੇ ਨਹੀਂ ਗਏ, ਤੂੰ ਸਾਡੀ ਸਟੇਜ ਤੇ ਆਇਆ। ਤੂੰ ਸਾਡੀ ਸਟੇਜ ਤੇ ਆਇਆ, ਤੂੰ ਸਾਡੀ ਸਟੇਜ ਤੇ ਕੀ ਕਰਨਾ ਹੈ?
ਅਸੀਂ ਸੜਕ ਤੇ ਖੜੇ ਆ ਉੱਥੇ, ਅਸੀਂ ਸੜਕ ਤੇ ਖੜੇ ਆ, ਅਸੀਂ ਸੜਕ ਤੇ ਖੜੇ ਆ।
ਤੁਸੀਂ ਤੁਸੀਂ ਕਿੱਥੇ ਖੜੇ ਹੋ?
ਤੁਸੀਂ ਪਈ ਜਾਂਦੇ ਤੁਹਾਡੇ ਯਾਰ।
ਸਰਦਾਰ ਸਾਹਿਬ, ਮੈਂ ਸੜਕ ਤੇ ਖੜਾ, ਸੱਤਰ ਬੰਦਾ
ਤੁਸੀਂ ਕਿੱਥੇ ਖੜੇ ਹੋ?
ਬਾਈ ਜੀ, ਫਿਰ ਕੀ ਹੋ ਗਿਆ?
ਤੁਸੀਂ ਕਿੱਥੇ?
ਲੈ ਕੇ ਆਇਆ ਇੱਧਰ।
ਮੋਬਾਈਲ ਆ ਵੱਡੇ ਬਾਈ, ਮੋਬਾਈਲ ਖੋਣਾ ਯਾਰ।
ਹੋਰ ਕੀ ਕਰੂਗਾ ਫਿਰ?
ਨਹੀਂ, ਮੇਰੇ ਮੋਬਾਈਲ ਦਾ ਮੋਬਾਈਲ ਤਾਂ ਸਾਡੇ ਯਾਰ ਤੋਂ ਮੇਰੇ ਕੋਲ ਨਹੀਂ। ਮੋਬਾਈਲ, ਮੇਰਾ ਮੋਬਾਈਲ ਦੇ ਵੀਰੇ।
ਫਿਰ ਮਾਂ ਜੇਬ ਚ ਨਹੀਂ ਪਾਣੇ।
ਨਹੀਂ, ਮੋਬਾਈਲ ਜੇਲ੍ਹ ਚ ਪਾ ਲੈ, ਬੰਦ ਕਰ ਦੇਣਾ ਮੈਂ।
ਤੂੰ ਛੱਟਾ ਤੂੰ ਛੱਟਾ।
ਬਣਾ ਲੈ ਜਿਹੜੀ ਬਣਾਉਣੀ ਆ।
ਰੱਬ ਜਾਣੇ ਇਹ ਕਿੱਥੇ ਛੱਡਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਕਿਡਨੈਪ ਕਰਕੇ ਲਿਜਾ ਰਹੇ ਆ।
ਕਿਹੜਾ ਕਿਡਨੈਪ ਕਰਕੇ ਲੈ ਜਾ ਰਿਹਾ ਤੇਰੇ ਬੰਦੇ ਨੂੰ?
ਕਿਡਨੈਪ- ਇਹਦਾ ਡਾਕਟਰੀ ਮਨਾ ਕਰਾ ਲਓ ਪਹਿਲਾਂ, ਇਹਦਾ ਡਾਕਟਰੀ ਮਨਾ ਕਰਾ
ਤੂੰ ਯਾਰ, ਤੂੰ ਤੂੰ ਛੱਡ ਤੂੰ
ਕਿਹਦਾ ਕਿਹਦਾ ਕਿਹਦਾ
ਲਓ।
ਮੇਰੇ, ਤੂੰ ਯਾਰ ਇੱਕ ਮਿੰਟ,
ਕਰਾਂ?
ਇਹਦਾ ਚਿੱਟੇ ਦਾ ਰੱਜਿਆ, ਚਿੱਟੇ ਦਾ ਰੱਜਿਆ, ਉਹ ਚਿੱਟੇ ਦਾ ਰੱਜਿਆ ਹੈ।
ਮੇਰੇ ਮੁਲਾਜ਼ਮ ਨੂੰ ਹੱਥ ਕਿਉਂ ਪਾਇਆ ਤੂੰ? ਤੂੰ ਇੱਕ ਮਿੰਟ, ਇੱਕ ਮਿੰਟ, ਤੂੰ ਮੰਨਦਾ? ਚੱਲ ਐ ਕਰ, ਚੱਲ ਠੀਕ ਹੈ, ਆ ਵੀਡੀਓ ਰਿਕਾਰਡ ਕਰਦਾ, ਚੱਲ ਆ ਆ ਚੱਲ।
ਆ ਨਾਲ ਆ ਆ ਆ ਕਰਾ ਲੈ।
ਕੀ ਤੈਨੂੰ ਤੈਨੂੰ ਅਧਿਕਾਰ ਹੈ?
ਕਿੱਥੇ ਚੱਲ ਗਏ?
ਤੂੰ ਜੋ ਤੇਰੇ ਮੂੰਹ ਚ ਆਇਆ ਤੂੰ ਬੋਲੀ ਜਾਏਗਾ।
ਤੇਰਾ ਤੈਨੂੰ ਅਧਿਕਾਰ ਹੈ ਸਾਡੀ ਸਟੇਜ ਤੇ ਆ ਕੇ ਗੰਦ
ਬਕਵਾਸ ਕਰੀ ਜਾਂਦਾ।
ਤੋ ਯਾਰ, ਤੇਰੀ ਸਟੇਜ ਤੇ ਕੌਣ ਹੈ?
ਪਾਏਗਾ? ਸਾਡੀ ਸਟੇਜ ਤੇ ਤਾਂ ਖੜਾ ਹੈ ਯਾਰ।
ਕੌਣ ਹੈ ਤੇਰੀ ਸਟੇਜ ਤੇ? ਇਹ ਬੇਗਲ ਤੇ ਮਰਦੇ।
ਆਹ ਸਾਡੀ ਸਟੇਜ ਹੈ, ਸਾਡੀ ਸਟੇਜ ਤੇ ਤਾਂ ਖੜਾ ਹੈ ਤੂੰ।
ਤੂੰ ਤੂੰ ਡਰਾਉਣਾ ਸਿੱਖਿਆ ਸਾਨੂੰ?
ਅਸੀਂ ਡਰਦੇ ਡੁਰਦੇ ਤਾਂ ਡਰਦੇ ਤਾਂ ਅਸੀਂ ਏ ਕੇ ਸੰਤਾਲੀ ਜਦੋਂ ਤੁਹਾਡੇ ਕੋਲੇ ਸੀਗੇ ਉਦੋਂ ਨਹੀਂ ਡਰੇ।
ਅਸੀਂ ਉਹ ਤਾਂ ਡਰਦੇ ਅਸੀਂ ਵੀ ਨਹੀਂ। ਉਹ ਸਰਦਾਰ ਸਾਹਿਬ, ਅਸੀਂ ਵੀ ਨਹੀਂ ਡਰਦੇਗੇ। ਉਹ ਅਸੀਂ ਵੀ ਨਹੀਂ ਡਰਦੇ।
ਤੁਸੀਂ ਚੱਕ ਕੇ ਮਾਵਾਂ ਦੇ ਪੁੱਤ ਮਾਰਿਆ, ਉਦੋਂ ਨਹੀਂ ਡਰੇ।
ਉਹ ਯਾਰ, ਮੈਂ ਕਹਿੰਦਾ ਤੂੰ ਮੈਨੂੰ ਡਰਾਉਣਾ ਨਾ, ਵੀਡੀਓ ਬਣਾਉਣੀ ਆ ਲੈ, ਬਣਾ ਲਾ ਵੀਡੀਓ।
ਅਸੀਂ ਨਹੀਂ ਡਰਦੇ ਡਰਦੇ, ਇਹ ਤਾਂ ਪੈ ਗਈਆਂ, ਬਥੇਰਾ ਕੁਛ ਹੋਊਗਾ।
ਮੈਂ ਕਹਿੰਦਾ ਬਣਾ ਲਾ ਵੀਡੀਓ, ਤੂੰ ਵੀਹ ਬਣਾ ਲਾ ਵੀਡੀਓ ਮੇਰੀਆਂ
ਉਹ ਤੂੰ ਆਪਦੀ ਵਰਦੀ ਬਚਾਈ ਚੱਲ, ਤੂੰ ਜਾ।
ਬਚਾ ਵਰਦੀ ਦੱਸ ਲੈ,
ਤੂੰ ਦੇ ਤੂੰ
ਤਾਂ ਤੂੰ ਤੂੰ ਤੂੰ
ਬਕਵਾਸ ਕਰੀ ਜਾਂਦਾ।
ਸਾਡੇ ਨਾਲ ਧੱਕਾ ਨਹੀਂ ਕਰ ਸਕਦਾ।
ਮੇਰੀਆਂ ਪੰਜਾਹ ਵੀਡੀਓ ਬਣਾ ਲਾ ਯਾਰ। ਸਾਨੂੰ ਕੀ ਲੋੜ ਹੈ?
ਅਸੀਂ ਰਾਈਟ ਹੈ ਸਾਡਾ, ਰਾਈਟ ਹੈ, ਅਸੀਂ ਆਪਦੀ ਰੈਲੀ ਕਰਾਂਗੇ।
ਸਾਨੂੰ ਕੀ ਲੋੜ ਹੈ? ਸਾਨੂੰ ਕੀ ਲੋੜ? ਕਰ ਲੈ।
ਤੂੰ ਸਾਨੂੰ ਕੋਈ ਤੂੰ ਸਾਡੇ ਸਾਡੀ
ਤੈਨੂੰ ਰੋਕਿਆ ਕਿ ਨਹੀਂ ਯਾਰ?
ਇਹ ਕੋਈ ਗੱਲ ਨਹੀਂ ਗੀ।
ਸਟੇਜ ਤੇ ਆ ਕੇ ਗੁੰਡਾਗਰਦੀ ਕਰਦਾ ਹੈ।
ਤੈਨੂੰ ਰੋਕਿਆ ਕਿ ਨਹੀਂ?
ਤੂੰ ਸਾਡੇ ਬੰਦੇ ਕਿਡਨੈਪ ਕਰਕੇ ਲਿਜਾ ਰਿਹਾ ਹੈ।
ਤੂੰ ਮੈਂ ਉੱਥੇ ਇੱਕ ਮਿੰਟ, ਸਾਡੇ ਮੁਲਾਜ਼ਮ ਸੜਕ ਤੇ ਜਾਂਦੇ ਪਏ ਨੇ, ਤੂੰ ਰੋਕਣ ਵਾਲਾ ਕੌਣ ਹੈ?
ਤੂੰ ਸਾਡੇ ਬੰਦਿਆਂ ਨੂੰ ਕਿਡਨੈਪ ਕਰਕੇ ਲਿਜਾ ਰਿਹਾ ਸੀ।
ਤੂੰ ਸਾਡੇ ਮੁਲਾਜ਼ਮ ਨੂੰ ਰੋਕਣ ਵਾਲਾ ਕੌਣ ਹੈ?
ਤੂੰ ਸਾਡੇ ਬੰਦੇ ਨੂੰ ਕਿਡਨੈਪ ਕਰਕੇ।
ਤੂੰ ਰੋਕਣ ਵਾਲਾ ਕੌਣ ਹੈ?
ਆਹ ਦੇਖੋ, ਮੈਂ ਕਹੀਦਾ ਜਾਂ ਨਹੀਂ, ਹੋਰ ਕੀ ਹੈ?
ਅਸੀਂ ਕੋਈ ਗੱਲ ਇੱਕ ਮਿੰਟ ਖੜਦਾ, ਛੱਡ ਤੂੰ ਤੂੰ ਇੱਕ ਮਿੰਟ।
ਆਹ ਦੇਖੋ ਜੀ, ਪੰਜਾਬ ਪੁਲਿਸ, ਐਸਐਚਓ ਕਰਨਦੀਪ ਸਿੰਘ।